Khabar Sangrur ਤੋਂ ਹੈ, ਜਿੱਥੇ ਦੇ ਲਹਿਰਾਗਾਗਾ ਦੇ ਪਿੰਡਾਂ ਵਿੱਚ ਪਿੰਡਾਂ ਦੀ ਪੰਚਾਇਤਾਂ ਨਸ਼ਿਆਂ ਖਿਲਾਫ ਲਾਮਬੰਦ ਹੋ ਗਈਆਂ ਹਨ ਅਤੇ ਨਸ਼ਾ ਵੇਚਣ ਵਾਲਿਆਂ ਦਾ ਪਿੰਡ ਪੱਧਰ ਤੇ ਸਮੂਹਿਕ ਬਾਈਕਾਟ ਦਾ ਐਲਾਨ ਕੀਤਾ ਗਿਆ ਹੈ। ਪੰਚਾਇਤਾਂ ਦਾ ਕਹਿਣਾ ਹੈ ਕਿ ਜੇਕਰ ਪਿੰਡ ਵਿੱਚ ਨਸ਼ਾ ਬੰਦ ਹੋ ਜਾਵੇਗਾ ਤਾਂ ਪਿੰਡ ਦੀ ਨੌਜਵਾਨੀ ਨੂੰ ਬਚਾਇਆ ਜਾ ਸਕਦਾ ਹੈ। ਇਸ ਦੇ ਲਈ ਹੀ ਪਿੰਡ ਵਿੱਚ ਨਸ਼ੇ ਵਿਰੁੱਧ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਨਸ਼ਿਆਂ ਦੇ ਖਿਲਾਫ ਚਲਾਈ ਗਈ ਹੈ, ਜਿੱਦਾਂ ਬਈ ਸਰਕਾਰ ਨੇ ਚਲਾਇਆ, ਉਪਰਾਲਾ ਚੱਕਿਆ ਯੁੱਧ ਨਸ਼ਿਆਂ ਵਿਰੁੱਧ। ਅਸੀਂ ਸਾਰੇ ਕੱਲ੍ਹ ਯਾਰਾਂ ਮਿੱਤਰਾਂ ਤੇ ਮੋਹਤਬਰ ਸਰਪੰਚਾਂ ਨੇ ਇੱਕ ਮੀਟਿੰਗ ਕਰਕੇ ਰੈਲੀ ਕੱਢੀ ਸੀ, ਜੋ ਕਿ ਸਾਡਾ ਸਾਰੇ ਪਿੰਡ, ਸਾਰਾ ਸਾਰਾ ਹਲਕਾ ਜਾਗਰੂਕ ਹੋ ਸਕੇ, ਨਸ਼ਿਆਂ ਤੋਂ ਬਚ ਸਕੇ, ਜੋ ਨਸ਼ਾ ਵੇਚਦੇ ਨੇ ਉਹਨਾਂ ਦੇ ਵੀ ਨੱਥ ਪੈ ਸਕੇ ਖਿਲਾਫ ਤੇ ਲੋਕ ਜਾਗਰੂਕ ਹੋ ਸਕਣ ਸਾਰੇ ਪਿੰਡਾਂ ਦੇ ਵਿੱਚ। ਸਾਡੀ ਇਹੀ ਕੋਸ਼ਿਸ਼ ਸੀ, ਸਾਰੇ ਮਿੱਤਰਾਂ ਨੇ ਕਾਫਲਾ ਕੱਢਿਆ। ਜੋ ਸਾਡੇ ਪਿੰਡ ਦੇ ਵਿੱਚ ਤਾਂ ਹੋਣਾ ਹੋਣਾ ਸੀ ਬਾਈ ਜੀ, ਸਾਡੇ ਸਾਰੇ ਇਲਾਕੇ ਦੇ ਵਿੱਚ ਵੀ ਅਸਰ ਹੋਇਆ। ਆਲੇ ਦੁਆਲੇ ਪਿੰਡਾਂ ਦੇ ਵਿੱਚ ਚੂਲੜ ਖੁਰਦ, ਚੂਲੜ ਕਲਾਂ, ਗੁਰੂ ਨਾਨਕ ਚੂਲੜ ਕਲਾਂ, ਸਾਰੇ ਕਿਤੇ ਸਾਰੇ ਪਿੰਡਾਂ ਦੇ ਵਿੱਚ ਅਸਰ ਹੋਇਆ, ਜਾਗਰੂਕ ਹੋਏ ਜੀ ਲੋਕ। ਤੇ ਇੰਨਾ ਇਕੱਠ ਦੇਖ ਕੇ ਜੋ ਮੈਨੂੰ ਬਹੁਤ ਮੇਰੇ ਯਾਰਾਂ ਦੋਸਤਾਂ ਵੱਲੋਂ ਵੀ ਵਧੀਆ ਹੁੰਗਾਰਾ ਮਿਲਿਆ ਤੇ ਮੇਰੇ ਪਿੰਡ ਵੱਲੋਂ ਵੀ। ਇਹ ਬਿਲਕੁਲ ਯੁੱਧ ਹੈ ਜੀ, ਇਹ ਤਾਂ ਸਫਲ ਕਰਾਂਗੇ ਜੀ ਅਸੀਂ ਚੱਕਾ ਜਿਹੜਾ ਸਰਕਾਰ ਨਾਲ। ਉਹਨਾਂ ਨੂੰ ਵੀ ਜਿਹੜਾ ਵੀ ਆਪਦਾ ਬੰਦ ਕਰੋ ਨਸ਼ਾ, ਤੁਹਾਡੇ ਸਾਰਾ ਪਿੰਡ ਖਿਲਾਫ ਹੋਊਗਾ, ਸਾਰਾ ਏਰੀਆ ਖਿਲਾਫ ਹੋਊਗਾ ਤੇ ਮੋਹਤਬਰ ਵੀ ਬੰਦੇ ਖਿਲਾਫ ਹੋਣਗੇ।
ਅਸੀਂ ਅਭਿਆਨ ਚਲਾਇਆ, ਇਹ ਅਭਿਆਨ ਪੰਜਾਬ ਸਰਕਾਰ ਨੇ ਚਲਾਇਆ। ਸਰਦਾਰ ਡੀਜੀਪੀ ਸਾਹਿਬ ਸਰਦਾਰ ਸਾਡੇ ਸਰਤਾਜ ਸਿੰਘ ਜੀ ਚਾਹਲ, ਐਸਐਸਪੀ ਸਾਹਿਬ Sangrur, ਡੀਐਸਪੀ ਸਰਦਾਰ ਦੀਪਿੰਦਰ ਸਿੰਘ ਜੀ ਜੇਜੀ, ਐਸਐਚਓ ਸਾਹਿਬ ਰਣਵੀਰ ਸਿੰਘ ਜੀ, ਮੁੱਖ ਅਫਸਰ ਥਾਣਾ ਲਹਿਰਾ, ਮੈਂ ਚੌਂਕੀ ਇੰਚਾਰਜ ਚੋਟੀਆਂ, ਇਹਨਾਂ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਅਸੀਂ ਅੱਜ ਇਲਾਕੇ ਦੇ ਵਿੱਚ ਸਾਡੇ ਪਿੰਡ ਚੂਲੜ ਕਲਾਂ, ਚੂਲੜ ਖੁਰਦ, ਪਿੰਡ ਸੁਰਿੰਦਰ ਸਿੰਘ ਬਿੱਲਾ ਸਰਪੰਚ ਨੇ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਯੁੱਧ ਨਸ਼ਾ ਵਿਰੁੱਧ ਦੇ ਵਿੱਚ। ਅਸੀਂ ਪਿੰਡਾਂ ਦੇ ਵਿੱਚ, ਸਾਡੇ ਕੋਲ 11 ਪਿੰਡ ਨੇ, ਸਾਰੇ ਥਾਣੇ ਦੇ ਵਿੱਚ ਤੇ ਮੇਰੇ ਚੌਂਕੀ ਕੋਲੇ ਖੁਦ 11 ਪਿੰਡ ਨੇ, ਇਹਨਾਂ ਦੇ ਵਿੱਚ ਇੱਕ ਵੀ ਵਿਅਕਤੀ ਅਸੀਂ ਇਹੋ ਜਿਹਾ ਨਹੀਂ ਛੱਡਣਾ ਜਿਹੜਾ ਕੋਈ ਨਸ਼ਾ ਵੇਚਦਾ ਹੋਵੇ। ਇੱਕ ਹੋਰ ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਜੀ ਵੱਲੋਂ ਇੱਕ ਬੇਨਤੀ ਵੀ ਹੈ, ਅਗਰ ਕੋਈ ਬੱਚਾ ਨਸ਼ਾ ਨਹੀਂ ਛੱਡ ਸਕਦਾ, ਉਹਨੂੰ ਦਵਾਈ ਬੂਟੀ ਦੀ ਲੋੜ ਆ, ਉਹ ਖੁਦ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਪਿੰਡਾਂ ਦੇ ਵਿੱਚ ਪੰਚਾਂ ਸਰਪੰਚਾਂ ਨੂੰ ਸਾਰੇ ਫੋਨ ਨੰਬਰ ਦਿੱਤਾ ਹੋਇਆ, ਮੇਰੇ ਐਸਐਚਓ ਨਾਲ ਸੰਪਰਕ ਕਰ ਸਕਦਾ, ਮੇਰੇ ਡੀਐਸਪੀ ਸਾਹਿਬ ਨਾਲ ਸਰਦਾਰ ਦੀਪਿੰਦਰ ਸਿੰਘ ਜੇਜੀ ਨਾਲ ਆ ਕੇ ਮਿਲ ਸਕਦਾ ਉਹਨਾਂ ਨੂੰ। ਅਸੀਂ ਉਹਦਾ ਖੁਦ ਇਲਾਜ ਕਰਾਵਾਂਗੇ, ਪਰ ਨਸ਼ਾ ਅਸੀਂ ਪਿੰਡਾਂ ਦੇ ਵਿੱਚ ਰਹਿਣ ਨਹੀਂ ਦੇਣਾ। ਇਹ ਅਸੀਂ ਮੱਥ ਲਈ, ਪੰਜਾਬ ਸਰਕਾਰ ਨੇ ਮੱਥ ਲਈ, ਡੀਜੀਪੀ ਸਾਹਿਬ ਨੇ ਮੱਥ ਲਈ, ਸਾਡੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਜੀ ਨੇ ਮੱਥ ਕੇ ਚੱਲਿਆ। ਜਿਹੜਾ ਅੱਜ ਅਸੀਂ ਇਹ ਵੱਡਾ ਪ੍ਰੋਗਰਾਮ ਰਚਿਆ ਯੁੱਧ ਨਸ਼ਾ ਵਿਰੁੱਧ, ਇਹਨੂੰ ਸਿਰੇ ਚਾੜਾਂਗੇ। ਹਰ ਹਾਲਤ ਵਿੱਚ ਕਿਸੇ ਨੂੰ ਨਸ਼ਾ ਨਹੀਂ ਵੇਚਣ ਦੇਵਾਂਗੇ, ਚਾਹੇ ਕੋਈ ਕਿੱਡੀ ਪਾਵਰ ਵਾਲਾ ਵਿਅਕਤੀ ਹੋਵੇ।
ਅੱਜ ਪਿੰਡ ਚੂਲੜ ਖੁਰਦ ਦੀ ਪੰਚਾਇਤ ਹਾਜ਼ਰ ਹੈ ਜੀ। ਮੈਂ ਚੌਂਕੀ ਇੰਚਾਰਜ ਚੋਟੀਆਂ।
ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਆਈਪੀਐਸ Sangrur ਤੇ ਡੀਐਸਪੀ ਸਰਦਾਰ ਦੀਪਿੰਦਰ ਸਿੰਘ ਜੀ ਜੇਜੀ, ਐਸਐਚਓ ਰਣਵੀਰ ਸਿੰਘ ਜੀ ਦੀਆਂ ਹਦਾਇਤਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਮੈਂ ਅੱਜ ਤੁਹਾਡੀ ਇਸ ਕਰਕੇ ਕਮੇਟੀ ਬਣਾਈ ਹੈ ਵੀ ਜਿਹੜਾ ਵੀ ਕੋਈ ਵਿਅਕਤੀ ਨਸ਼ਾ ਵੇਚਦਾ, ਯੁੱਧ ਨਸ਼ਿਆਂ ਵਿਰੁੱਧ ਨੂੰ ਕਾਮਯਾਬ ਕਰਨਾ ਹੈਗਾ ਆਪਾਂ ਨੇ। ਸਰਦਾਰ ਸੁਰਿੰਦਰ ਸਿੰਘ ਜੀ ਬਿੱਲਾ ਸਰਪੰਚ, ਜਿਨ੍ਹਾਂ ਨੇ ਬੜਾ ਉਦਮ ਕੀਤਾ ਹੈ, ਪਿੰਡ ਦੇ ਲੋਕਾਂ ਨੂੰ ਮੇਰੇ ਨਾਲ ਹੋਰ ਵੀ ਏਰੀਏ ਦੇ ਵਿੱਚ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਯੁੱਧ ਨੂੰ ਆਪਾਂ ਕਾਮਯਾਬ ਕਰਨਾ ਹੈ। ਸਾਡੇ ਐਸਐਸਪੀ ਸਾਹਿਬ ਨੇ ਪੂਰਾ ਜ਼ੋਰ ਲਾਇਆ, ਸਾਡੀ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ। ਅਗਰ ਤੁਹਾਨੂੰ ਕੋਈ ਬੰਦਾ ਨਸ਼ਾ ਵੇਚਦਾ ਹੈ, ਪਤਾ ਲੱਗਦਾ ਤਾਂ ਤੁਸੀਂ ਮੈਨੂੰ ਦੱਸੋ। ਮੈਂ ਚੌਂਕੀ ਇੰਚਾਰਜ ਚੋਟੀਆਂ ਲੱਗਿਆ, ਮੇਰੇ ਥਾਣੇਦਾਰਾਂ ਦੇ ਮੋਬਾਈਲ, ਮੇਰਾ ਖੁਦ ਦਾ ਮੋਬਾਈਲ ਤੁਹਾਨੂੰ ਕੰਧ ਤੇ ਲਿਖਿਆ ਮਿਲੂਗਾ। ਅਗਰ ਤੁਹਾਨੂੰ ਨਹੀਂ ਹੈਗਾ, ਮੈਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਆਪਦੇ ਪੰਚਾਂ ਸਰਪੰਚਾਂ ਨੂੰ ਆਪਦਾ ਨੰਬਰ ਦਿੱਤਾ ਹੋਇਆ। ਅਗਰ ਕੋਈ ਵਿਅਕਤੀ ਨਸ਼ਾ ਕਰਦਾ ਹੈ, ਉਹ ਇਲਾਜ ਨਹੀਂ ਕਰਾ ਸਕਦਾ, ਉਹ ਵੀ ਮੈਨੂੰ ਦੱਸੋ ਤੁਸੀਂ। ਉਹਨੂੰ ਅਸੀਂ ਡਾਕਟਰਾਂ ਦੀ ਸਹਾਇਤਾ ਲੈ ਕੇ ਉਹਨੂੰ ਅਸੀਂ ਇਲਾਜ ਲਈ ਕਿਸੇ Sangrur ਹਸਪਤਾਲ 'ਚ ਦਾਖਲ ਕਰਾਵਾਂਗੇ, ਕਿਸੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਾਵਾਂਗੇ। ਜਿਵੇਂ ਜਿਵੇਂ ਉਹਦਾ ਇਲਾਜ ਹੋਇਆ ਉਵੇਂ ਉਵੇਂ ਕਰਾਵਾਂਗੇ। ਬਾਕੀ ਸਰਪੰਚ ਸਾਹਿਬ ਸਾਡੇ ਬੈਠੇ ਨੇ, ਜਿਨ੍ਹਾਂ ਦੀ ਉਦਮ ਨਾਲ ਇਹ ਬਹੁਤ ਵੱਡਾ ਉਪਰਾਲਾ ਤੁਸੀਂ ਕੀਤਾ ਯੁੱਧ ਨਸ਼ਿਆਂ ਵਿਰੁੱਧ ਆਪਣੇ ਐਸਐਸਪੀ ਸਾਹਿਬ ਸਰਤਾਜ ਸਿੰਘ ਚਾਹਲ ਜੀ ਦਾ ਚਲਾਇਆ ਹੋਇਆ, ਪੰਜਾਬ ਸਰਕਾਰ ਦਾ ਚਲਾਇਆ ਹੋਇਆ, ਇਹ ਆਪਾਂ ਕਾਮਯਾਬ ਕਰਕੇ ਦਿਖਾਉਣਾ। ਤੁਹਾਡਾ ਬਹੁਤ ਮਿਹਰਬਾਨੀ, ਬਾਪੂ ਜੀ ਦੀ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਹੌਸਲਾ ਦਿੱਤਾ ਹੈ ਵੀ ਤੁਸੀਂ ਚੌਂਕੀ ਇੰਚਾਰਜ ਸਾਹਿਬ ਤੁਸੀਂ ਕਾਇਮ ਰਹੋ, ਅਸੀਂ ਨਸ਼ਾ ਇੱਥੇ ਵਿਕਣ ਨਹੀਂ ਦਿੰਦੇ। ਅਸੀਂ ਰਿਕਵਰੀ ਵੀ ਕੀਤੀ ਹੈ, ਪੰਜ ਚਾਰ ਪਰਚੇ ਵੀ ਦਿੱਤੇ ਨੇ ਅਸੀਂ ਨਸ਼ਿਆਂ ਦੇ, ਪਰ ਬਾਪੂ ਜੀ ਦਾ ਬਹੁਤ ਸਾਥ ਹੈ ਮੈਨੂੰ ਤੇ ਹੋਰ ਵੀ ਇਲਾਕਾ ਵਾਸੀਆਂ ਦਾ ਸਾਰਿਆਂ ਦਾ ਸਾਥ ਹੈ। ਬਾਕੀ ਸਰਪੰਚ ਸਾਹਿਬ ਮੇਰੇ ਨਾਲ ਹੀ ਨੇ, ਇਹਨਾਂ ਨੂੰ ਪੁੱਛ ਲਓ। ਅਸੀਂ ਕਮੇਟੀ ਬਣਾਤੀ, ਪਰ ਖੁਦ ਮੇਰੇ ਕੋਲ ਰਾਤ ਨੂੰ ਵੀ ਤੁਹਾਨੂੰ ਲੋੜ ਪੈਂਦੀ ਹੈ, ਮੈਨੂੰ ਜਦ ਮਰਜ਼ੀ ਸਰਪੰਚ ਸਾਹਿਬ ਫੋਨ ਕਰ ਦਿਓ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਬਹੁਤ ਮਿਹਰਬਾਨੀ ਤੁਹਾਡੀ ਆਉਣ ਤੇ ਇੱਥੇ ਸਾਨੂੰ ਸਾਰਿਆਂ ਨੂੰ ਜਾਗਰੂਕ ਕੀਤਾ ਜੀ। ਯੁੱਧ ਨਸ਼ਾ ਵਿਰੁੱਧ ਅਸੀਂ ਤੁਹਾਡਾ ਸਾਥ ਦੇਵਾਂਗੇ। ਸਾਡੇ ਪਿੰਡ ਕੋਈ ਵੀ ਨਸ਼ਾ ਵੇਚਦਾ ਜਾਂ ਉਹਨਾਂ ਦਾ ਸਾਥ ਦਿੰਦਾ ਹੈ, ਅਸੀਂ ਉਹਨਾਂ ਦੇ ਸਖਤ ਖਿਲਾਫ ਹੋਵਾਂਗੇ। ਤੁਹਾਡਾ ਬਹੁਤ ਇੱਥੇ ਆਉਣ ਤੇ ਧੰਨਵਾਦ ਜੀ। ਵਧੀਆ ਕੰਮ ਕਰ ਰਹੇ ਹੋ ਇੰਚਾਰਜ ਸਾਹਿਬ ਤੁਸੀਂ ਚੌਂਕੀ ਚੋਟੀਆਂ, ਸਾਰਾ ਤੁਹਾਡੇ ਮੁਲਾਜ਼ਮ ਸਤਪਾਲ ਜੀ ਭਰਾ ਬੈਠਾ, ਸਾਰੇ ਤੁਹਾਡੇ ਦਿਲੋਂ ਤਹਿ ਧੰਨਵਾਦ ਕਰਦੇ ਆ ਤੇ ਵਧੀਆ ਸਾਥ ਦਿੰਦੇ ਹੋ ਇਲਾਕੇ ਨੂੰ। ਬਹੁਤ ਧੰਨਵਾਦ ਜੀ।